ਐਸੇ ਭਰਮ ਚੁਕਾਵੇਂਗੇ। ਦਰਸ਼ਨ ਛੋਡ ਭਏ ਸਮਦਰਸੀ, ਏਕੋ ਨਾਮ ਧਿਆਵੇਂਗੇ। ਜਿਤ ਹਮ ਲਾਏ ਤਿਤ ਹੀ ਲਾਗੇ, ਤੈਸੇ ਕਰਮ ਕਮਾਵੇਂਗੇ। ਹਰ ਜੀ ਕਿਰਪਾ ਕਰੇ ਜੋ ਆਪਣੀ, ਤਉ ਗੁਰ ਕੀ ਸ਼ਬਦ ਸੁਨਾਵੇਂਗੇ। ਜੀਵਤ ਮਰੋ ਮਰੋ ਪੁਨ ਜੀਵੋ, ਪੁਨਰਪ ਜਨਮ ਨ ਹੋਈ। ਕਹਿ ਕਬੀਰ ਜੋ ਨਾਮ ਸਮਾਨੇ, ਸੁਨ ਰਹਿਆ ਲਿਵ ਸੋਈ। ਜੋ ਤੁਮ ਮੋਕੋ ਦੂਰ ਕਰਤ ਹੋ, ਤਉ ਤੁਮ ਮੁਕਤ ਬਤਾਵੋ। ਏਕ ਅਨੇਕ ਹੋਏ ਰਹਿਓ ਸਗਲ ਮੈਂ, ਅਬ ਕੈਸੇ ਪਰਮਾਵੋ। ਰਾਮ ਮੋਕੋ ਤਾਰ ਕਹਾਂ ਲੈ ਜਈ ਹੈ, ਸੋਧੋ ਮੁਕਤ ਕਾ ਦਿਉ ਕੈਸੀ। ਕਰ ਪ੍ਰਸਾਦ ਮੋਹਿ ਪਾਈ ਹੈ ਰਹਾਉ। ਤਾਰਨ ਤਰਨ ਤਬੇ ਲਗ ਕਹੀਐ, ਜਬ ਲਗ ਤਤ ਨ ਜਾਣਿਆ। ਅਬ ਤੋ ਬਿਮਲ ਭਏ ਕਟ ਹੀ ਮੈਂ, ਕਹੇ ਕਬੀਰ ਮਨ ਮਾਨਿਆ। ਜਿਨ ਗੜ ਕੋਟ ਕੀਏ ਕੰਚਨ ਕੇ, ਛੋੜ ਗਿਆ ਸੋ ਰਾਵਨ। ਕਾਹੇ ਕੀਜਤ ਹੈ, ਕਾਹੇ ਕੀਜਤ ਐ ਮਨ ਪਾਵਨ। ਜਬ ਜਮ ਆਏ ਕੇਸ ਤੇ ਪਕਰੇ, ਤੈ ਹਰਿ ਕੋ ਨਾਮ ਛਡਾਵਨ। ਰਹਾਉ। ਕਾਲ ਕਾਲ ਖਸਮ ਕਾ ਕੀਨਾ, ਇਉ ਪਰਪੰਚ ਬੰਧਾਵਨ। ਕਹਿ ਕਬੀਰ ਤੇ ਅੰਤੇ ਮੁਕਤੇ, ਜਿਨ ਹਿਰਦੇ ਰਾਮ ਰਸਾਇਣ। ਦੇਹੀ ਗਾਵ ਜਿਉ ਧਰ ਮੈਟੋ, ਬਸੇ ਪੰਚ ਕਰਸਾਨਾ। ਨੈਣੁ ਨਕਟੁ ਸਰਵਨੁ ਰਸ ਪਤ, ਇੰਦਰੀ ਕਿਆ ਨ ਮਾਨਾ। ਬਾਬਾ ਅਬ ਨ ਬਸੂ ਏ ਗਾਉ, ਕਰੀ ਕਰੀ ਕਾ ਲੇਖਾ ਮੰਗੈ, ਕਾਇਥ ਚੇਤੂ ਨਾਉ। ਰਹਾਉ। ਧਰਮ ਰਾਏ ਜਬ ਲੇਖਾ ਮੰਗੇ, ਬਾਕੀ ਨਿਕਸੀ ਭਾਰੀ। ਪੰਚ ਕਿਰਸਾਨਵਾ ਭਾਗ ਗਏ, ਲੈ ਬਾਂਧਿਓ ਜਿਉ ਦਰਬਾਰੀ। ਕਹੇ ਕਬੀਰ ਸੁਨੋ ਰੇ ਸੰਤੋ, ਖੇਤ ਹੀ ਕਰੋ ਨਬੇਰਾ। ਅਬ ਕੀ ਬਾਰ ਬਖਸ਼ ਬੰਦੇ ਕੋ, ਬੌਰ ਨ ਭੌਜਲ ਫੇਰਾ। ਰਾਗ ਮਾਰੂ, ਬਾਣੀ ਕਬੀਰ।